ਪ੍ਰੈਸ ਕਾਨਫਰੰਸ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਰੱਖੀ ਸੀ। ਅਸੀਂ ਰੁੱਖ ਲਾਉਣ ਦਾ ਕੰਮ ਤੀਹ ਜੂਨ ਤੋਂ ਸ਼ੁਰੂ ਕਰ ਚੁੱਕੇ ਸੀ, ਜਿਹਦੇ ਵਿੱਚ ਅਸੀਂ ਨੱਬੇ ਪਰਸੈਂਟ ਕੰਮ ਅੱਜ ਕੰਪਲੀਟ ਕਰ ਲਿਆ। ਤੀਹ ਜੂਨ ਨੂੰ ਮੇਰੇ ਵੱਲੋਂ ਇੱਕ ਵੈਲਫੇਅਰ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਵਾਤਾਵਰਨ ਦੀ ਸੰਭਾਲ ਦੇ ਲਈ ਹਰ ਮੁਲਾਜ਼ਮ, ਚਾਹੇ ਉਹ ਕਿਸੇ ਵੀ ਰੈਂਕ 'ਤੇ ਹੋਵੇ, ਈਵਨ ਦਰਜਾ ਚਾਰ ਮਿਨਿਸਟਰੀਅਲ ਸਟਾਫ, ਗਜ਼ਟਡ ਅਫਸਰ, ਸਾਰਿਆਂ ਨੂੰ ਦਸ ਬੂਟੇ ਲਾਉਣ ਦੀ ਡਿਊਟੀ ਲਗਾਈ ਗਈ ਸੀ, ਜੋ ਅੱਜ ਅਸੀਂ ਨੱਬੇ ਪਰਸੈਂਟ ਪੂਰੀ ਕਰ ਲਈ ਹੈ। ਦਸ ਹਜ਼ਾਰ ਬੂਟਾ ਸਾਡਾ ਲਾਉਣ ਦਾ ਟੀਚਾ ਸੀ, ਜਿਹਦੇ ਵਿੱਚੋਂ ਅਸੀਂ ਚੁਰਾਸੀ ਸੌ ਬੂਟਾ ਲਾ ਚੁੱਕੇ ਹਾਂ। ਸੋਲਾਂ ਸੌ ਬੂਟਾ ਕੁਛ ਜਵਾਨਾਂ ਦੇ ਡਿਊਟੀ ਦੂਰ ਜਾਣ ਕਰਕੇ ਅਜੇ ਪੈਂਡਿੰਗ ਹੈ, ਉਹ ਵੀ ਅਸੀਂ ਜਲਦੀ ਅਗਲੇ ਚਾਰ ਪੰਜ ਦਿਨਾਂ 'ਚ ਪੂਰਾ ਕਰ ਲਵਾਂਗੇ।
ਸਰ, ਅ, ਲੋ ਕਈ ਐਨ ਜੀ ਓ ਵੀ ਆ ਸਾਹਮਣੇ ਆਈਆਂ ਵੀ ਜਿਹੜੀਆਂ ਬੂਟੇ ਵਗੈਰਾ ਲਾਉਂਦੀਆਂ ਨੇ, ਬਾਅਦ ਦੇ ਵਿੱਚ ਉਹਦੀ ਸਰ ਕੇਅਰ ਨਹੀਂ ਹੁੰਦੀ ਹੈਗੀ, ਜਾਂ ਤਾਂ ਬੂਟੇ ਕੋਈ ਅਵਾਰਾ ਪਸ਼ੂ ਖਾ ਜਾਂਦੇ ਨੇ ਜਾਂ ਉਹ ਸੁੱਕ ਸੜ ਜਾਂਦੇ ਨੇ।
ਅਸੀਂ ਸ਼ੁਰੂ ਤੋਂ ਹੀ ਇਸ ਦੇ ਵਿੱਚ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਬੂਟੇ ਲਾਉਣ ਲਈ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ। ਹਰ ਜਵਾਨ ਨੇ ਆਪਣੇ ਘਰ ਦੇ ਆਸ-ਪਾਸ ਹੀ ਲਾਏ ਨੇ। ਮੈਂ ਵੀ ਆਪਣੀ ਗਲੀ ਵਿੱਚ ਆਪਣੇ ਘਰ ਦੇ ਬਾਹਰ ਪੰਦਰਾਂ ਬੂਟੇ ਲਾਏ ਨੇ। ਜਵਾਨਾਂ ਨੇ ਬੜਾ ਜੋਸ਼ ਵਿਖਾਇਆ, ਜਿਸ ਦੇ ਵਿੱਚ ਉਹਨਾਂ ਨੂੰ ਦਸ ਬੂਟੇ ਲਾਉਣ ਲਈ ਕਿਹਾ ਗਿਆ ਸੀ, ਜਿਹਦੇ ਵਿੱਚੋਂ ਤੀਹ ਚਾਲੀ ਪਰਸੈਂਟ ਚਾਰ ਸੌ ਮੁਲਾਜ਼ਮਾਂ ਨੇ ਦਸ ਦੀ ਬਜਾਏ ਪੰਦਰਾਂ ਬੂਟੇ ਲਾਏ ਨੇ। ਜਿਹੜਾ ਇੰਨੇ ਜੋਸ਼ ਨਾਲ ਦਸ ਤੋਂ ਪੰਦਰਾਂ ਲਾ ਰਿਹਾ, ਉਹਨਾਂ ਦੀ ਸਾਂਭ ਸੰਭਾਲ ਵੀ ਉਹਨਾਂ ਨੂੰ ਕਰਨ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਔਰ ਮੈਨੂੰ ਉਮੀਦ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਏਗਾ ਵੀ। ਔਰ ਸਾਡਾ ਇਸ ਕੰਮ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਇਹੀ ਪ੍ਰੈਸ ਕਾਨਫਰੰਸ ਆਮ ਤੌਰ 'ਤੇ ਸਟਾਰਟਿੰਗ ਵਿੱਚ ਰੱਖੀ ਜਾਂਦੀ, ਜਦੋਂ ਬੂਟਾ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ। ਮੈਂ ਪਹਿਲੇ ਦਿਨ ਇਹ ਸੋਚਿਆ ਸੀ ਵੀ ਜਦੋਂ ਅਸੀਂ ਇਹ ਬੂਟਾ ਲਾਉਣ ਦੀ ਮੁਹਿੰਮ ਵਿੱਚ ਕਾਮਯਾਬ ਹੋ ਜਾਵਾਂਗੇ, ਉਦੋਂ ਪ੍ਰੈਸ ਕਾਨਫਰੰਸ ਰੱਖਾਂਗੇ, ਤਾਂ ਕਿ ਲੋਕ ਇਕੱਲੀ ਫੋਟੋ ਜਾਂ ਪ੍ਰੈਸ ਦੇ ਵਿੱਚ ਆਉਣ ਦੇ ਆਪਣਾ ਟੀਚਾ ਨਾ ਰੱਖ ਲੈਣ। ਕਿਸੇ ਵੀ ਕੰਮ ਨੂੰ ਨੇਪਰੇ ਚਾੜ੍ਹਨ ਤੋਂ ਬਾਅਦ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ। ਮੇਰਾ ਅੱਜ ਦਾ ਇਹ ਬਹੁਤ ਵੱਡਾ ਮੈਸੇਜ ਹੈ, ਕੰਮ ਪੂਰਾ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰੋ।
ਸਰ, ਇਹ ਬੂਟੇ ਕਿੱਥੇ ਕਿੱਥੇ ਲਗਾਏ ਗਏ ਨੇ? ਮਤਲਬ ਅਹ,
ਹਰ ਜਵਾਨ ਨੇ ਆਪਣੇ ਘਰ ਦੇ ਬਾਹਰ ਲਾਏ ਨੇ। ਜੇ ਜਵਾਨ ਬੂਟੇ ਨਹੀਂ ਅਵੇਲੇਬਲ ਕਰ ਸਕਦਾ ਤਾਂ ਉਹਨੂੰ ਅਸੀਂ ਬਟਾਲੀਅਨ ਤੋਂ, ਫੋਰੈਸਟ ਡਿਪਾਰਟਮੈਂਟ ਤੋਂ ਮੰਗਵਾ ਕੇ ਦਿੱਤੇ ਨੇ। ਜਿਹੜਾ ਜਵਾਨ ਮੰਨ ਲਓ ਸੰਗਰੂਰ ਡਿਊਟੀ ਕਰ ਰਿਹਾ, ਉਹਨੂੰ ਇੱਥੇ ਆਉਣਾ ਔਖਾ ਹੈ ਅਤੇ ਉਹ ਬੂਟੇ ਉਹਨੂੰ ਅਵੇਲੇਬਲ ਨੇ ਅਤੇ ਉਹ ਉੱਥੋਂ ਲੈ ਕੇ ਉਹਨੇ ਲਾਏ ਨੇ ਆਪਦੇ ਪਿੰਡ ਵਿੱਚੋਂ ਹੀ ਅਵੇਲੇਬਲ ਕਰਕੇ।
ਸਰ, ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਹੈ ਫਿਰ?
ਆਮ ਪਬਲਿਕ ਨੂੰ ਇਹੀ ਮੈਸੇਜ ਹੈ ਵੀ ਇਹ ਰੁੱਖਾਂ ਨਾਲ ਹੀ ਮਨੁੱਖ ਹੈ। ਰੁੱਖਾਂ ਦੀ ਸਾਂਭ ਸੰਭਾਲ ਅਤੇ ਰੁੱਖਾਂ ਨੂੰ ਨਵਿਆਂ ਨੂੰ ਲਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹਰ ਆਦਮੀ ਇਹਦੇ ਵਿੱਚ ਅਗਰ ਆਪਣਾ ਯੋਗਦਾਨ ਪਾਏ ਤਾਂ ਬਹੁਤ ਵੱਡੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਜੋ ਅੱਜ ਆਪਾਂ ਗਲੋਬਲ ਵਾਰਮਿੰਗ ਦਾ ਚੱਲ ਰਿਹਾ ਵੀ ਵਾਤਾਵਰਨ ਗਰਮ ਹੋ ਰਿਹਾ, ਅਤੇ ਉਸ ਨੂੰ ਰੋਕਿਆ ਜਾ ਸਕਦਾ।
Thank you.
Press conference ਅਸੀਂ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਰੱਖੀ ਸੀ। ਅਸੀਂ ਰੁੱਖ ਲਾਉਣ ਦਾ ਕੰਮ ਤੀਹ ਜੂਨ ਤੋਂ ਸ਼ੁਰੂ ਕਰ ਚੁੱਕੇ ਸੀ, ਜਿਹਦੇ ਵਿੱਚ ਅਸੀਂ ਨੱਬੇ ਪਰਸੈਂਟ ਕੰਮ ਅੱਜ ਕੰਪਲੀਟ ਕਰ ਰਹੇ ਹਾਂ। ਤੀਹ ਜੂਨ ਨੂੰ ਮੇਰੇ ਵੱਲੋਂ ਇੱਕ ਵੈਲਫੇਅਰ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਵਾਤਾਵਰਨ ਦੀ ਸੰਭਾਲ ਦੇ ਲਈ ਹਰ ਮੁਲਾਜ਼ਮ, ਚਾਹੇ ਉਹ ਕਿਸੇ ਵੀ ਰੈਂਕ 'ਤੇ ਹੋਵੇ, ਈਵਨ ਦਰਜਾ ਚਾਰ ਮਿਨਿਸਟਰੀਅਲ ਸਟਾਫ, ਗਜ਼ਟਡ ਅਫਸਰ, ਸਾਰਿਆਂ ਨੂੰ ਦਸ ਬੂਟੇ ਲਾਉਣ ਦੀ ਡਿਊਟੀ ਲਗਾਈ ਗਈ ਸੀ, ਜੋ ਅੱਜ ਅਸੀਂ ਨੱਬੇ ਪਰਸੈਂਟ ਪੂਰੀ ਕਰ ਲਈ ਹੈ। ਦਸ ਹਜ਼ਾਰ ਬੂਟਾ ਸਾਡਾ ਲਾਉਣ ਦਾ ਟੀਚਾ ਸੀ, ਜਿਹਦੇ ਵਿੱਚੋਂ ਅਸੀਂ ਚੁਰਾਸੀ ਸੌ ਬੂਟਾ ਲਾ ਚੁੱਕੇ ਹਾਂ। ਸੋਲਾਂ ਸੌ ਬੂਟਾ ਕੁਛ ਜਵਾਨਾਂ ਦੇ ਡਿਊਟੀ ਦੂਰ ਜਾਣ ਕਰਕੇ ਅਜੇ ਪੈਂਡਿੰਗ ਹੈ, ਉਹ ਵੀ ਅਸੀਂ ਜਲਦੀ ਅਗਲੇ ਚਾਰ ਪੰਜ ਦਿਨਾਂ 'ਚ ਪੂਰਾ ਕਰ ਲਵਾਂਗੇ।
ਸਰ, ਲੋ ਕਈ ਐਨ ਜੀ ਓ ਵੀ ਆ ਸਾਹਮਣੇ ਆਈਆਂ ਵੀ ਜਿਹੜੀਆਂ ਬੂਟੇ ਵਗੈਰਾ ਲਾਉਂਦੀਆਂ ਨੇ, ਬਾਅਦ ਵਿੱਚ ਉਹਦੀ ਸਰ ਕੇਅਰ ਨਹੀਂ ਹੁੰਦੀ ਹੈਗੀ, ਜਾਂ ਤਾਂ ਬੂਟੇ ਕੋਈ ਅਵਾਰਾ ਪਸ਼ੂ ਖਾ ਜਾਂਦੇ ਨੇ ਜਾਂ ਉਹ ਸੁੱਕ ਸੜ ਜਾਂਦੇ ਨੇ।
ਅਸੀਂ ਸ਼ੁਰੂ ਤੋਂ ਹੀ ਇਸ ਦੇ ਵਿੱਚ ਆਪਣੇ ਘਰ ਦੇ ਆਲੇ ਦੁਆਲੇ ਜਾਂ ਦਫ਼ਤਰ ਦੇ ਆਲੇ ਦੁਆਲੇ ਬੂਟੇ ਲਾਉਣ ਲਈ ਜਵਾਨਾਂ ਨੂੰ ਪ੍ਰੇਰਿਤ ਕੀਤਾ ਸੀ। ਹਰ ਜਵਾਨ ਨੇ ਆਪਣੇ ਘਰ ਦੇ ਆਸ-ਪਾਸ ਹੀ ਲਾਏ ਨੇ। ਮੈਂ ਵੀ ਆਪਣੀ ਗਲੀ ਵਿੱਚ ਆਪਣੇ ਘਰ ਦੇ ਬਾਹਰ ਪੰਦਰਾਂ ਬੂਟੇ ਲਾਏ ਨੇ। ਜਵਾਨਾਂ ਨੇ ਬੜਾ ਜੋਸ਼ ਵਿਖਾਇਆ, ਜਿਸ ਦੇ ਵਿੱਚ ਉਹਨਾਂ ਨੂੰ ਦਸ ਬੂਟੇ ਲਾਉਣ ਲਈ ਕਿਹਾ ਗਿਆ ਸੀ, ਜਿਹਦੇ ਵਿੱਚੋਂ ਤੀਹ ਚਾਲੀ ਪਰਸੈਂਟ ਚਾਰ ਸੌ ਮੁਲਾਜ਼ਮਾਂ ਨੇ ਦਸ ਦੀ ਬਜਾਏ ਪੰਦਰਾਂ ਬੂਟੇ ਲਾਏ ਨੇ। ਜਿਹੜਾ ਇੰਨੇ ਜੋਸ਼ ਨਾਲ ਦਸ ਤੋਂ ਪੰਦਰਾਂ ਲਾ ਰਿਹਾ, ਉਹਨਾਂ ਦੀ ਸਾਂਭ ਸੰਭਾਲ ਵੀ ਉਹਨਾਂ ਨੂੰ ਕਰਨ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ ਔਰ ਮੈਨੂੰ ਉਮੀਦ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਏਗਾ ਵੀ। ਔਰ ਸਾਡਾ ਇਸ ਕੰਮ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਲੋਕਾਂ ਨੂੰ ਪ੍ਰੇਰਿਤ ਕਰਨਾ ਹੈ। ਇਹ ਪ੍ਰੈਸ ਕਾਨਫਰੰਸ ਆਮ ਤੌਰ 'ਤੇ ਸਟਾਰਟਿੰਗ ਵਿੱਚ ਰੱਖੀ ਜਾਂਦੀ, ਜਦੋਂ ਬੂਟਾ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ। ਮੈਂ ਪਹਿਲੇ ਦਿਨ ਇਹ ਸੋਚਿਆ ਸੀ ਵੀ ਜਦੋਂ ਅਸੀਂ ਇਹ ਬੂਟਾ ਲਾਉਣ ਦੀ ਮੁਹਿੰਮ ਵਿੱਚ ਕਾਮਯਾਬ ਹੋ ਜਾਵਾਂਗੇ, ਉਦੋਂ ਪ੍ਰੈਸ ਕਾਨਫਰੰਸ ਰੱਖਾਂਗੇ, ਤਾਂ ਕਿ ਲੋਕ ਇਕੱਲੀ ਫੋਟੋ ਜਾਂ ਪ੍ਰੈਸ ਦੇ ਵਿੱਚ ਆਉਣ ਦੇ ਆਪਣਾ ਟੀਚਾ ਨਾ ਰੱਖ ਲੈਣ। ਕਿਸੇ ਵੀ ਕੰਮ ਨੂੰ ਨੇਪਰੇ ਚਾੜ੍ਹਨ ਤੋਂ ਬਾਅਦ ਵੀ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ। ਮੇਰਾ ਅੱਜ ਦਾ ਇਹ ਬਹੁਤ ਵੱਡਾ ਮੈਸੇਜ ਹੈ, ਕੰਮ ਪੂਰਾ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰੋ।
ਸਰ, ਇਹ ਬੂਟੇ ਕਿੱਥੇ ਕਿੱਥੇ ਲਗਾਏ ਗਏ ਨੇ ਮਤਲਬ?
ਹਰ ਜਵਾਨ ਨੇ ਆਪਣੇ ਘਰ ਦੇ ਬਾਹਰ ਲਾਏ ਨੇ। ਜੇ ਜਵਾਨ ਬੂਟੇ ਨਹੀਂ ਅਵੇਲੇਬਲ ਕਰ ਸਕਦਾ ਤਾਂ ਉਹਨੂੰ ਅਸੀਂ ਬਟਾਲੀਅਨ ਤੋਂ, ਫੋਰੈਸਟ ਡਿਪਾਰਟਮੈਂਟ ਤੋਂ ਮੰਗਵਾ ਕੇ ਦਿੱਤੇ ਨੇ। ਜਿਹੜਾ ਜਵਾਨ ਮੰਨ ਲਓ ਸੰਗਰੂਰ ਡਿਊਟੀ ਕਰ ਰਿਹਾ, ਉਹਨੂੰ ਇੱਥੇ ਆਉਣਾ ਔਖਾ ਹੈ ਅਤੇ ਉਹ ਬੂਟੇ ਉਹਨੂੰ ਅਵੇਲੇਬਲ ਨੇ ਅਤੇ ਉਹ ਉੱਥੋਂ ਲੈ ਕੇ ਉਹਨੇ ਲਾਏ ਨੇ ਆਪਦੇ ਪਿੰਡ ਵਿੱਚੋਂ ਹੀ ਅਵੇਲੇਬਲ ਕਰਕੇ।
ਸਰ, ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਹੈ ਫਿਰ?
ਆਮ ਪਬਲਿਕ ਨੂੰ ਇਹੀ ਮੈਸੇਜ ਹੈ ਵੀ ਇਹ ਰੁੱਖਾਂ ਨਾਲ ਹੀ ਮਨੁੱਖ ਹੈ। ਰੁੱਖਾਂ ਦੀ ਸਾਂਭ ਸੰਭਾਲ ਅਤੇ ਰੁੱਖਾਂ ਨੂੰ ਨਵਿਆਂ ਨੂੰ ਲਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹਰ ਆਦਮੀ ਇਹਦੇ ਵਿੱਚ ਅਗਰ ਆਪਣਾ ਯੋਗਦਾਨ ਪਾਏ ਤਾਂ ਬਹੁਤ ਵੱਡੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਜੋ ਅੱਜ ਆਪਾਂ ਗਲੋਬਲ ਵਾਰਮਿੰਗ ਦਾ ਚੱਲ ਰਿਹਾ ਵੀ ਵਾਤਾਵਰਨ ਗਰਮ ਹੋ ਰਿਹਾ, ਅਤੇ ਉਸ ਨੂੰ ਰੋਕਿਆ ਜਾ ਸਕਦਾ।